ਆਪਣਾ ਬੱਚਾ ਭਾਵੇਂ ਜਿੱਡੀ ਕੋਈ ਮਰਜ਼ੀ ਵੱਡੀ ਗਲਤੀ ਕਰ ਦੇਵੇ, ਭਾਵੇਂ ਉਹੀ ਮੁੱਖ ਜਿਹੜਾ ਸਾਰੀ ਜਿਹੜਾ ਕਰੀ ਧਰੀ ਦਾ ਉਹੀ ਜ਼ਿੰਮੇਵਾਰ ਹੋਵੇ, ਪਰ ਅਕਸਰ ਜਿਹੜੇ ਮਾਪੇ ਆ ਉਹ ਆਪਣੇ ਬੱਚੇ ਦਾ ਜਿਹੜਾ ਗੁਨਾਹ ਉਹਨਾਂ ਨੂੰ ਗੁਨਾਹ ਨਹੀਂ ਲੱਗਦਾ ਤੇ ਦੂਸਰੇ ਦਾ ਗੁਨਾਹ ਵੱਡਾ ਲੱਗਦਾ। ਉਹਨਾਂ ਨੂੰ ਲੱਗਦਾ ਕਿ ਸਾਡੇ ਬੱਚੇ ਨੂੰ ਦੂਜੇ ਨੇ ਜਿਹੜਾ ਆਪਣੀਆਂ ਗੱਲਾਂ ਦੇ ਵਿੱਚ ਲੈ ਕੇ ਉਸ ਤੋਂ ਬਾਅਦ ਹੀ ਜਿਹੜੀ ਇਹ ਸਾਰੀ ਵਾਰਦਾਤ ਹੋਈ ਆ। ਸੁੱਖਣ ਵਾਲੇ ਵਾਲਾ ਕੇਸ ਬਹੁਤ ਚਰਚਿਤ, ਜਿੱਥੇ ਪਤਨੀ ਵੱਲੋਂ ਇੱਕ ਬੇਹੱਦ ਸ਼ਰੀਫ ਇਨਸਾਨ ਨੂੰ, ਪਤੀ ਨੂੰ ਆਪਣੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸਿਰਫ ਨਜਾਇਜ਼ ਰਿਸ਼ਤੇ ਕਰਕੇ। ਤੇ ਉਹਦਾ ਜਿਹੜਾ ਪਿਤਾ ਉਹ ਆਪਣੀ ਧੀ ਨੂੰ ਹਾਲਾਂਕਿ ਇਹ ਗੱਲ ਆਖਦਾ ਕਿ ਮੇਰੀ ਧੀ ਧੀ ਖਵਾਉਣ ਦੇ ਲਾਇਕ ਨਹੀਂ ਰਹੀ, ਉਹਨੇ ਆਪਣਾ ਰੁਤਬਾ ਗਵਾ ਦਿੱਤਾ ਤੇ ਜੇਕਰ ਉਹ ਸਾਡੇ ਜਵਾਈ ਨੂੰ ਮੌਤ ਦੇ ਘਾਟ ਉਤਾਰ ਸਕਦੀ ਹੈ ਤੇ ਸਾਡੀ ਉਹ ਕੁਝ ਨਹੀਂ ਲੱਗਦੀ। ਇਸ ਤੋਂ ਬਾਅਦ ਜਿਹੜਾ ਉਹਦਾ ਪ੍ਰੇਮੀ ਸੀ, ਜਿਸ ਦੇ ਪਿੱਛੇ ਲੱਗ ਕੇ ਕਹਿ ਦਈਏ ਜਾਂ ਫਿਰ ਜਿਸ ਦੇ ਨਾਲ ਰਲ ਕੇ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਰੁਪਿੰਦਰ ਨੇ, ਉਹਦਾ ਜਿਹੜਾ ਆਸ਼ਿਕ ਆ ਜਿਹਦਾ ਨਾਂ ਹਰਕਮਲਪ੍ਰੀਤ ਸਿੰਘ ਆ, ਪਿੰਡ ਬੱਲੂਆਣੇ ਦਾ ਰਹਿਣ ਵਾਲਾ, 2017 ਦੇ ਵਿੱਚ ਸਟੱਡੀ ਵੀਜ਼ੇ ਤੇ ਕੈਨੇਡਾ ਗਿਆ ਸੀ ਤੇ ਉੱਥੇ ਜਿਹੜਾ ਉਹਨੇ ਕੋਈ ਗਲਤ ਕੰਮ ਕੀਤਾ, ਚਿੱਟਾ ਵਗੈਰਾ ਵੇਚਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਅਰੈਸਟ ਕੀਤਾ, ਉੱਥੋਂ ਜੇਲ੍ਹ ਕੱਟ ਕੇ ਬਾਅਦ ਦੇ ਵਿੱਚ ਕੈਨੇਡਾ ਦੀ ਗੌਰਮੈਂਟ ਨੇ ਉਹਨੂੰ ਭਾਰਤ ਡਿਪੋਰਟ ਕਰ ਦਿੱਤਾ। ਇੱਥੇ ਆ ਕੇ ਵੀ ਜਿਹੜਾ ਉਹ ਆਪਣੀਆਂ ਜਿਹੜੀਆਂ ਗੱਲਾਂ ਉਹਨਾਂ ਤੋਂ ਬਾਜ ਨਹੀਂ ਆਇਆ। ਜਦੋਂ ਉਹਦਾ ਫੋਨ ਫਰੋਲਿਆ ਗਿਆ, ਉਹਦੇ ਇਕੱਲੇ ਰੁਪਿੰਦਰ ਦੇ ਨਾਲ ਸੰਬੰਧ ਨਹੀਂ ਸੀ, ਉਹਦੇ ਹੋਰ ਵੀ ਕੁੜੀਆਂ ਦੇ ਨਾਲ ਸੰਬੰਧ ਸੀ ਜਿਨ੍ਹਾਂ ਕੋਲ ਪੈਸਾ ਧੇਲਾ ਚੋਖਾ ਹੁੰਦਾ ਸੀ। ਰੁਪਿੰਦਰ ਨੇ ਉਸਦੇ ਪਿੱਛੇ ਲੱਗ ਕੇ ਆਪਣਾ ਘਰ ਖਰਾਬ ਕਰ ਲਿਆ। ਖਰਾਬ ਵੀ ਇਸ ਕਦਰ ਕੀਤਾ ਕਿ ਹੁਣ ਇਹ ਚਾਹ ਕੇ ਵੀ ਜਿਹੜਾ ਗੁਨਾਹ ਕੀਤਾ, ਇਹਦੀ ਜਿਹੜੀ ਸਜ਼ਾ, ਇਹਦੀ ਨਾ ਤਾਂ ਸਜ਼ਾ ਘੱਟ ਹੋ ਸਕਦੀ ਹੈ ਤੇ ਨਾ ਹੀ ਇਹਦਾ ਗੁਨਾਹ ਮਾਫ ਕੀਤਾ ਜਾਣ ਯੋਗ ਆ, ਕਿਉਂਕਿ ਮਾਪਿਆਂ ਦਾ ਇਕਲੌਤਾ ਪੁੱਤਰ ਜਿਹੜਾ ਬੇਹੱਦ ਸ਼ਰੀਫ ਸੀ, ਜਿਹਦੀ ਸ਼ਰੀਫੀ ਦੀ ਸਾਰਾ ਪਿੰਡ ਗਵਾਹੀ ਭਰਦਾ ਸੀ, ਉਸ ਬੰਦੇ ਨੂੰ ਇਸ ਘਟੀਆ ਔਰਤ ਨੇ ਤੇ ਇਹਦੇ ਪ੍ਰੇਮੀ ਨੇ, ਜਿਹਦੇ ਅਨੇਕਾਂ ਹੀ ਜਿਹੜੀਆਂ ਵਿਆਹੁਤਾ ਔਰਤਾਂ ਉਹਨਾਂ ਦੇ ਨਾਲ ਸੰਬੰਧ ਸੀ, ਜੇਕਰ ਉਹ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਣ ਤੇ ਬਹੁਤ ਸਾਰੇ ਘਰ ਟੁੱਟ ਸਕਦੇ ਆ, ਕਿਉਂਕਿ 2 ਨੰਬਰ ਦੀ ਕਮਾਈ ਕਰਦਾ ਸੀ ਹਰਕਮਲਪ੍ਰੀਤ ਸਿੰਘ ਤੇ ਲਿਵਿੰਗ ਸਟੈਂਡਰਡ ਉਹਦਾ ਬੜਾ ਉੱਚਾ ਸੀ। ਵਿਹਲਾ ਰਹਿ ਕੇ ਸਾਰਾ ਦਿਨ ਉਹ ਇਸੇ ਸ਼ਿਕਾਰ ਦੇ ਵਿੱਚ ਲੱਗਾ ਰਹਿੰਦਾ ਸੀ ਕਿ ਤਕੜੇ ਘਰ ਦੀ ਧੀ ਜਾਂ ਨੂੰਹ ਫਸਾਈ ਜਾਵੇ ਤੇ ਉਸ ਤੋਂ ਪੈਸੇ ਖਾਧੇ ਜਾਣ। ਰੁਪਿੰਦਰ ਦੇ ਕੇਸ ਦੇ ਵਿੱਚ ਵੀ ਜਿਹੜੀ ਮੁੱਢਲੀ ਜਾਂਚ ਦੇ ਵਿੱਚ ਇਹੀ ਸਾਹਮਣੇ ਆਇਆ ਕਿ 20 ਕਿੱਲੇ ਜ਼ਮੀਨ ਗੁਰਵਿੰਦਰ ਸਿੰਘ ਨੂੰ ਆਉਂਦੀ ਸੀ ਤੇ ਰੁਪਿੰਦਰ ਨੂੰ ਇਹਨੇ ਆਪਣੇ ਝਾਂਸੇ ਦੇ ਵਿੱਚ ਲੈ ਲਿਆ, ਜਾਂ ਰੁਪਿੰਦਰ ਤੇ ਜਿਹੜਾ ਰੁਪਿੰਦਰ ਨੇ ਹਰਕਮਲਪ੍ਰੀਤ ਸਿੰਘ ਦੇ ਨਾਲ ਰਲ ਕੇ ਉਹ 20 ਕਿੱਲਿਆਂ ਕਰਕੇ ਹੀ ਜਿਹੜਾ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ।
ਕਿਉਂਕਿ ਜੇਕਰ ਰੁਪਿੰਦਰ ਨੂੰ ਗੁਰਵਿੰਦਰ ਚੰਗਾ ਨਹੀਂ ਲੱਗਦਾ ਸੀ ਤਾਂ ਉਹ ਉਹਦੇ ਕੋਲੇ ਕਾਨੂੰਨੀ ਰਾਹ ਵੀ ਸੀ, ਉਹ ਅਲੱਗ ਹੋ ਸਕਦੀ ਸੀ, ਤਲਾਕ ਲੈ ਸਕਦੀ ਸੀ। ਪਰ ਉਹਨੇ ਤਲਾਕ ਇਸ ਕਰਕੇ ਨਹੀਂ ਲਿਆ, ਇੱਕ ਤਾਂ ਉਹਨੂੰ ਲੱਗਦਾ ਸੀ ਕਿ ਉਹਦੇ ਜਿਹੜਾ ਗੁਰਵਿੰਦਰ ਆ ਮਾਪਿਆਂ ਦੇ ਬੜਾ ਨੇੜੇ ਆ, ਜਿਹੜਾ ਗੁਰਵਿੰਦਰ ਆਪਣੇ ਸਹੁਰਿਆਂ ਦੇ ਬੜਾ ਨੇੜੇ ਆ, ਉਹਨੂੰ ਬੜਾ ਚੰਗਾ ਸਮਝਦੇ ਆ, ਕਿਉਂਕਿ ਇਲਾਕੇ ਦੇ ਵਿੱਚ ਮੁੰਡਾ ਬਹੁਤ ਹੀ ਜ਼ਿਆਦਾ ਸਲਾਹਿਆ ਜਾਂਦਾ ਸੀ, ਪੜ੍ਹਿਆ ਲਿਖਿਆ ਸੀ, ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀ, ਸੋਹਣਾ ਸੁਨੱਖਾ ਸੀ ਤੇ ਸਭ ਤੋਂ ਵੱਡੀ ਗੱਲ ਸਿਰ ਤੇ ਦਸਤਾਰ ਸਜਾਉਂਦਾ ਸੀ। ਰੁਪਿੰਦਰ ਨੇ ਸੋਚਿਆ ਕਿ ਜੇਕਰ ਮੈਂ ਘਰੇ ਗੱਲ ਕਰੂੰਗੀ ਤਲਾਕ ਦੀ ਤਾਂ ਮੇਰੇ ਕੋਲੇ ਕੋਈ ਬਹਾਨਾ ਨਹੀਂ ਹੋਣਾ, ਇਸ ਕਰਕੇ ਮੈਂ ਤਲਾਕ ਲੈ ਨਹੀਂ ਸਕਦੀ ਤੇ ਹੋਵੇ ਨਾ ਮੈਂ ਇਹਨੂੰ ਮੌਤ ਦੇ ਘਾਟ ਉਤਾਰ ਦੇਵਾਂ ਤੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਦੇ ਨਾਲ ਆਪਣੀ ਜਿਹੜੀ ਬਾਅਦ ਵਾਲੀ ਜ਼ਿੰਦਗੀ ਆ ਉਹ ਕੱਟਾਂਗੀ। ਪਰ ਰੁਪਿੰਦਰ ਵੀ ਸ਼ਾਇਦ ਇਸ ਚੀਜ਼ ਤੋਂ ਅਣਜਾਣ ਸੀ ਕਿ ਜਿਹੜਾ ਉਹਦਾ ਪ੍ਰੇਮੀ ਹਰਕਮਲਪ੍ਰੀਤ ਸਿੰਘ ਆ ਉਹ ਜਿਸ ਤਰੀਕੇ ਦੇ ਨਾਲ ਰੁਪਿੰਦਰ ਦੇ ਨਾਲ ਰਹਿੰਦਾ ਸੀ, ਜਿਸ ਤਰੀਕੇ ਦੇ ਝਾਂਸੇ ਰੁਪਿੰਦਰ ਨੂੰ ਦਿੱਤੇ ਸੀ, ਉਹਨੇ ਹੋਰ ਵੀ ਕੁੜੀਆਂ ਨੂੰ ਦਿੱਤੇ ਹੋਏ ਸੀ। ਪਰ ਉਸ ਰਾਤ ਬੱਲੂਆਣੇ ਪਿੰਡ ਦੇ ਹਰਕਮਲਪ੍ਰੀਤ ਸਿੰਘ ਨੂੰ ਰੁਪਿੰਦਰ ਨੇ ਘਰੇ ਬੁਲਾਇਆ। ਉਸ ਤੋਂ ਬਾਅਦ ਮੌਤ ਦੇ ਘਾਟ ਉਤਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਸੀ, ਪਹਿਲਾਂ ਇਹ ਕੋਸ਼ਿਸ਼ ਕੀਤੀ ਸੀ ਕਿ ਉਹਨੂੰ ਚਿੱਟੇ ਦਾ ਟੀਕਾ ਲਾ ਦਿੱਤਾ ਜਾਵੇ ਤੇ ਬਾਅਦ ਦੇ ਵਿੱਚ ਇਹ ਸ਼ੋਅ ਕੀਤਾ ਜਾਵੇ ਕਿ ਓਵਰਡੋਜ਼ ਦੇ ਨਾਲ ਗੁਰਵਿੰਦਰ ਦੀ ਜਿਹੜੀ ਮੌਤ ਹੋ ਗਈ ਹੈ। ਪਰ ਜਦੋਂ ਉਹਦੇ ਟੀਕਾ ਲਾਉਣ ਲੱਗੇ ਉਹਦੀ ਅੱਖ ਖੁੱਲ੍ਹ ਗਈ। ਉਸ ਤੋਂ ਬਾਅਦ ਇਹਨਾਂ ਨੂੰ ਡਰ ਸੀ ਕਿ ਰੌਲਾ ਪੈ ਜਾਊਗਾ, ਜਿਹੜਾ ਇੱਕ ਸਭ ਤੋਂ ਵੱਡੀ ਗੱਲ ਕਿ ਸਾਡੇ ਉੱਤੇ ਜਿਹੜਾ ਇਲਜ਼ਾਮ ਆ, ਸਮਾਜ ਦੇ ਵਿੱਚ ਅਸੀਂ ਕਿਸ ਕਦਰ ਆਪਣਾ ਮੂੰਹ ਵਿਖਾਵਾਂਗੇ, ਇਸ ਕਰਕੇ ਸਬੂਤ ਨੂੰ ਮਿਟਾਉਣ ਦੇ ਲਈ ਇਹਨਾਂ ਨੇ ਗੁਰਵਿੰਦਰ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਪਰ ਪ੍ਰਸ਼ਾਸਨ ਨੇ, ਪੁਲਿਸ ਨੇ, ਉਹ ਕਾਬਲ ਅਫਸਰਾਂ ਨੇ ਪਹਿਲੀ ਜਿਹੜੀ ਸੱਟੇ ਹੀ ਸਾਰਾ ਕੇਸ ਵਾਸ਼ ਕਰ ਲਿਆ। ਉਹਨਾਂ ਨੂੰ ਲੱਗਾ ਕਿ ਕੋਈ ਨਾ ਕੋਈ ਘਰ ਦਾ ਮੈਂਬਰ ਜ਼ਰੂਰ ਇਸ ਵਾਰਦਾਤ ਦੇ ਵਿੱਚ ਸ਼ਾਮਲ ਆ ਤੇ ਉਹਨਾਂ ਨੇ ਪਹਿਲੀ ਜਿਹੜੀ ਨਿਗਾਹ ਦੇ ਨਾਲ ਹੀ ਰੁਪਿੰਦਰ ਤੇ ਸ਼ੱਕ ਗਿਆ ਤੇ ਕੁਝ ਘੰਟੇ ਦੀ ਪੁੱਛਗਿੱਛ ਤੋਂ ਬਾਅਦ ਹੀ ਰੁਪਿੰਦਰ ਸਾਰਾ ਕੁਝ ਮੰਨ ਗਈ। ਪਹਿਲਾਂ ਉਹਨੇ ਆਨਾਕਾਨੀ ਕੀਤੀ, ਪਰ ਬਾਅਦ ਦੇ ਵਿੱਚ ਉਹ ਮੰਨ ਗਈ ਕਿ ਮੈਂ ਆਪਣੇ ਪ੍ਰੇਮੀ ਨੂੰ ਘਰੇ ਬੁਲਾਇਆ ਸੀ, ਅਸੀਂ ਟੀਕਾ ਲਾਉਣ ਲੱਗੇ ਸੀ, ਗੁਰਵਿੰਦਰ ਦੀ ਅੱਖ ਖੁੱਲ੍ਹ ਗਈ ਤੇ ਉਸ ਤੋਂ ਬਾਅਦ ਜਿਹੜਾ ਗੁਰਵਿੰਦਰ ਆ ਉਹਨੂੰ ਸਾਰਾ ਕੁਝ ਪਤਾ ਲੱਗ ਗਿਆ ਤੇ ਅਸੀਂ ਜਿਹੜਾ ਆਪਣੇ ਆਪ ਨੂੰ ਬਚਾਉਣ ਦੇ ਲਈ ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਤੇ ਇਹ ਸਾਰੀ ਵਾਰਦਾਤ ਤੋਂ ਬਾਅਦ ਜਿਹੜਾ ਰੁਪਿੰਦਰ ਦਾ ਪ੍ਰੇਮੀ ਆ, ਜਿਹੜਾ ਰੁਪਿੰਦਰ ਦਾ ਪਿਤਾ, ਉਹ ਹੁਣ ਇਹੀ ਕਹਿੰਦਾ ਕਿ ਸਾਡੀ ਧੀ ਨੂੰ, ਜਦੋਂ ਦਾ ਸੱਚ ਸਾਹਮਣੇ ਆ ਰਿਹਾ ਕਿ ਸਾਡੀ ਧੀ ਨੂੰ ਬੱਲੂਆਣੇ ਵਾਲੇ ਉਹ ਸਮਗਲਰ ਨੇ ਆਪਣੇ ਪਿੱਛੇ ਲਾ ਲਿਆ, ਉਹ ਕਹਿੰਦਾ ਕਿ ਜੇਕਰ ਉਹ ਮੇਰੇ ਸਾਹਮਣੇ ਆ ਜੇ ਤੇ ਅਸੀਂ ਇਹਦਾ ਚੰਗਾ ਧੌਲ ਧੱਫਾ ਕਰੀਏ, ਜਿਹਨੇ ਸਾਡਾ ਹੱਸਦਾ ਵਸਦਾ ਸਾਡਾ ਪਰਿਵਾਰ ਵੀ ਉਜਾੜ ਦਿੱਤਾ ਤੇ ਗੁਰਵਿੰਦਰ ਕੁਲਦੀਪ ਸਿੰਘ ਜਿਹੜਾ ਗੁਰਵਿੰਦਰ ਦਾ ਪਿਤਾ, ਉਹਨਾਂ ਦਾ ਤਾਂ ਜਿਹੜਾ ਕੁੱਲ ਦਾ ਨਾਸ ਹੀ ਕਰ ਦਿੱਤਾ, ਕਿਉਂਕਿ ਕੁਲਦੀਪ ਸਿੰਘ ਦੇ ਇਕਲੌਤਾ ਪੁੱਤਰ ਸੀ ਗੁਰਵਿੰਦਰ ਸਿੰਘ, ਇੱਕ ਧੀ ਸੀ ਉਹ ਵਿਆਹੀ ਹੋਈ ਹੈ ਤੇ ਉਹਨਾਂ ਦਾ ਘਰ ਦਾ ਜਿਹੜਾ ਕੁੱਲ ਦਾ ਨਾਂ ਸੀ ਇਸ ਘਟੀਆ ਬੰਦਾ ਹਰਕਮਲਪ੍ਰੀਤ ਸਿੰਘ ਨੇ ਕਰ ਦਿੱਤਾ।
ਕਿਉਂਕਿ ਜੇਕਰ ਰੁਪਿੰਦਰ 'ਚ ਗਲਤੀ ਸੀ, ਪਰ ਜੇ ਉਹ ਜਿਹੜਾ ਉਹਦਾ ਪ੍ਰੇਮੀ ਆ ਹਰਕਮਲਪ੍ਰੀਤ ਸਿੰਘ, ਉਹੀ ਬਠਿੰਡੇ ਤੋਂ ਸੁੱਖਣ ਵਾਲੇ ਪਿੰਡ ਦੇ ਵਿੱਚ ਨਾ ਆਉਂਦਾ ਤੇ ਸਾਰੀ ਘਟਨਾ ਤੋਂ ਬਚਿਆ ਜਾ ਸਕਦਾ ਸੀ। ਇਸ ਕਰਕੇ ਇਸ ਦੇ ਵਿੱਚ ਜਿਹੜਾ ਮੁੱਖ ਦੋਸ਼ੀ ਆ ਉਹ ਹਰਕਮਲਪ੍ਰੀਤ ਸਿੰਘ ਆ, ਜਿਹੜਾ ਇਹ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁੰਬਈ ਭੱਜ ਗਿਆ ਸੀ ਤੇ ਉਸ ਤੋਂ ਬਾਅਦ ਉਹਨੇ ਕੋਰਟ ਦੇ ਵਿੱਚ ਆ ਕੇ ਖੁਦ ਹੀ ਸਰੈਂਡਰ ਕਰ ਦਿੱਤਾ ਸੀ।